ਅਗਲੇ ਇੱਕ ਮਹੀਨੇ ਵਿੱਚ ਤੁਹਾਨੂੰ ਆਪਣੀ ਜ਼ਿੰਦਗੀ ਬਾਰੇ ਕੁਝ ਆਸਾਨ ਗੱਲਾਂ ਸਮਝ ਕੇ ਇਹਨਾਂ ਨੂੰ ਠੀਕ ਕਰਨਾ ਚਾਹੀਦਾ ਹੈ। ਇਸ ਤੋਂ ਅੱਗੇ ਇਹ ਬਸ ਇਸ ਜੀਵਨ ਨੂੰ ਨਿਖਾਰਨ ਬਾਰੇ ਹੀ ਹੋਣਾ ਚਾਹੀਦਾ ਹੈ। ਕੁਝ ਪ੍ਰਬੰਧ ਹਰ ਕਿਸੇ ਨੂੰ ਕਰਨੇ ਪੈਂਦੇ ਹਨ ਤਾਂ ਜੋ ਹਰ ਰੋਜ਼ ਦੀ ਜ਼ਿੰਦਗੀ ਇੱਕ ਚੁਣੌਤੀ ਨਾ ਬਣ ਜਾਵੇ। ਪਰ ਉਹ ਪ੍ਰਬੰਧ ਬਹੁਤ ਹੀ ਸੌਖੇ ਤਰੀਕੇ ਨਾਲ ਕੀਤੇ ਜਾ ਸਕਦੇ ਹਨ ਜੇ ਤੁਸੀਂ ਦੂਜਿਆਂ ਵੱਲ ਨਹੀਂ ਦੇਖਦੇ। ਉਸ ਕੋਲ ਕਿੰਨਾ ਹੈ ਤਾਂ ਇਸ ਦਾ ਕੋਈ ਅੰਤ ਨਹੀਂ। ਮੈਨੂੰ ਕਿੰਨਾ ਚਾਹੀਦਾ ਹੈ, ਜੇ ਤੁਸੀਂ ਇਹ ਤੈਅ ਕਰ ਲਵੋ ਤਾਂ ਜੀਵਨ ਨੂੰ ਸੌਖਾ ਬਣਾਉਣਾ ਬਹੁਤ ਹੀ ਆਸਾਨ ਹੋ ਜਾਂਦਾ ਹੈ। ਸਾਰੀ ਮਨੁੱਖੀ ਬੁੱਧੀ ਸਿਰਫ ਸਧਾਰਨ ਕੰਮ ਕਰਨ ਦੇ ਵਿੱਚ ਹੀ ਵਿਅਰਥ ਜਾ ਰਹੀ ਹੈ, ਕਿਉਂਕਿ ਇਨਸਾਨ ਹਰ ਵੇਲੇ ਸਿਰਫ ਜਿੰਦਾ ਰਹਿਣ ਦੀ ਜੱਦੋ-ਜਹਿਦ ਵਿੱਚ ਹੀ ਲੱਗਿਆ ਰਹਿੰਦਾ ਹੈ। ਹੁਣ ਸਮਾਂ ਆ ਗਿਆ ਹੈ ਕਿ ਹਰ ਕੋਈ ਆਪਣੇ ਆਪ ਨੂੰ ਇਸ ਤਰ੍ਹਾਂ ਬਣਾਏ, ਕਿਉਂਕਿ ਤੁਹਾਡੀ ਜ਼ਿੰਦਗੀ ਹਮੇਸ਼ਾ ਲਈ ਨਹੀਂ ਹੈ। ਇੱਕ ਕਾਰਨ ਜਿਸ ਕਰਕੇ ਧਰਤੀ ਤੇ ਹਰ ਕਿਸਮ ਦੀਆਂ ਮੂਰਖਤਾ ਭਰੀਆਂ ਗੱਲਾਂ ਹੋ ਰਹੀਆਂ ਹਨ, ਉਹ ਇਹ ਹੈ ਕਿ ਲੋਕਾਂ ਨੂੰ ਇਹ ਅਹਿਸਾਸ ਹੀ ਨਹੀਂ ਹੈ ਕਿ ਉਹ ਨਾਸ਼ਵਾਨ ਹਨ। ਜੇ ਤੁਸੀਂ ਆਪਣੀ ਨਾਸ਼ਵੰਤਤਾ ਬਾਰੇ ਸੁਚੇਤ ਹੋ ਤਾਂ ਤੁਸੀਂ ਸਿਰਫ ਉਹੀ ਕਰੋਗੇ ਜੋ ਅਸਲ ਵਿੱਚ ਮਾਇਨੇ ਰੱਖਦਾ ਹੈ, ਜੋ ਸੱਚਮੁੱਚ ਹੀ ਤੁਹਾਡੇ ਲਈ ਮਹੱਤਵਪੂਰਨ ਹੈ। ਜੇ ਆਪਾਂ ਸਾਰੇ ਸਿਰਫ ਉਹੀ ਕੰਮ ਕਰੀਏ ਜੋ ਸੱਚਮੁੱਚ ਮਹੱਤਵਪੂਰਨ ਹੈ, ਤਾਂ ਅਸੀਂ ਇੱਕ ਬਹੁਤ ਹੀ ਸੁੰਦਰ ਦੁਨੀਆ ਵਿੱਚ ਜੀ ਰਹੇ ਹਾਂ।